NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
जय श्री राम। सभी राम भक्तों को सूचित किया जाता है कि श्री राम शरणम मंदिर लाल चौक में व्यास पूजा का पर्व आठ जुलाई दिन मंगलवार समय साय सात से लेकर साढ़े आठ बजे तक मनाया जा रहा है। बड़ी बात यह है कि उस दिन प्रार्थना सभा का दिन भी होता है हर मंगलवार को। तो प्रार्थना सभा और व्यास पूजा दोनों पर्व आठ जुलाई दिन मंगलवार समय साय सात से लेकर साढ़े आठ बजे तक श्री राम शरणम मंदिर लाल चौक में मनाया जा रहा है। सभी राम भक्तों को, महाराज जी के पूज्य स्नेह पिताजी के बच्चों को प्रार्थना है कि मंगलवार शाम ठीक सात बजे श्री राम शरणम मंदिर लाल चौक में पहुंचकर सत्संग का लाभ उठाएं, व्यास पूजा, गुरु पूजा, महाराज जी का आशीर्वाद प्राप्त करें। धन्यवाद।
जय सच्चिदानंद जी। श्री नगली निवासी भगवान जी और श्री स्वामी जी महाराज जी की असीम कृपा से आने वाली पाँच और छह जुलाई को हमारे आदरणीय परम आदरणीय महात्मा विचार ब्रह्मानंद जी और संत योगानंद जी, संत अनमोल प्रेमानंद जी की मधुर याद के अंदर भंडारा किया जा रहा है। पाँच जुलाई दिन शनिवार सुबह रामायण का पाठ होगा और शाम को भजन संध्या होगी सात बजे से लेकर के नौ बजे तक। उसके बाद छह जुलाई को सुबह रामायण का पाठ भोग डाला जाएगा और उसके बाद संत सम्मेलन होगा। तो सर्व नवा शहर निवासियों से मेरी हाथ जोड़ करके प्रार्थना है कि इस भंडारे के अंदर सभी पहुंच करके महापुरुषों का दर्शन करें और उनका आशीर्वाद प्राप्त करें। जय सच्चिदानंद।
ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਕਸ਼ਮੀਰ ਸਿੰਘ, ਜਨਰਲ ਸਕੱਤਰ, ਲੈਫਟੀਨੈਂਟ ਜਨਰਲ ਬਿਕਰਮ ਸਿੰਘ ਚੈਰੀਟੇਬਲ ਸੁਸਾਇਟੀ। ਪ੍ਰਧਾਨ ਸਾਹਿਬ ਵੈਸੇ ਆਉਣਾ ਸੀ ਜਸਵਿੰਦਰ ਸਿੰਘ ਕਾਮਾ ਜੀ ਨੇ, ਉਹ ਆਪਣੇ ਹੋਰ ਰੁਝੇਵਿਆਂ ਵਿੱਚ ਕਾਫੀ ਬਿਜ਼ੀ ਆ। ਅਸੀਂ ਮੈਂ ਜਸਵਿੰਦਰ ਸਿੰਘ ਵੱਲ ਤੋਂ ਔਰ ਆਪਣੀ ਪੂਰੀ ਕਮੇਟੀ ਵੱਲ ਤੋਂ, ਸੁਸਾਇਟੀ ਵੱਲ ਤੋਂ ਜੰਮੂ
ਦਾਸ ਜਸਵਿੰਦਰ ਸਿੰਘ ਜੀ, ਸੇਵਾਦਾਰ, ਹੀਰੋ ਵਿਭਾਗ ਜਨਮ ਬਿਕਰਮ ਸਿੰਘ ਚੈਰੀਟੇਬਲ ਸੁਸਾਇਟੀ, ਕਾਮਾ ਸ਼ਹੀਦ ਭਗਤ ਸਿੰਘ ਨਗਰ। ਮੈਂ ਜੋ ਮੇਰੇ ਜੰਮੂ ਤੋਂ ਵੀਰ ਜੀ ਸਾਰੇ ਆਏ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗਾਂਹ ਨੂੰ ਵੀ ਆਸ ਰੱਖਦੇ ਹਾਂ ਕਿ ਦੋਨੋਂ ਜਿਹੜੀਆਂ ਸੁਸਾਇਟੀਆਂ ਹੈ ਨਾ, ਇੱਕ ਬਹੁਤ ਵੱਡਾ ਉਪਰਾਲਾ ਕਰਕੇ ਅਸੀਂ ਵੱਧ ਤੋਂ ਵੱਧ ਇਸ ਗ੍ਰੰਥ ਸਾਹਿਬ ਦਾ ਪ੍ਰਚਾਰ ਕਰੀਏ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਕੁਛ ਸਿੱਖਿਆ ਮਿਲ ਸਕੇ। ਹਾਂਜੀ, ਵਾਹਿਗੁਰੂ।
ਦੋ ਉਂਗਲ ਅੰਦਰ ਗਿਆ ਨਾ ਆਰਾ। ਜਲਾਦ ਕਹਿੰਦੇ ਹਾਲੇ ਵੀ, ਕਾਜੀ ਕਹਿੰਦੇ ਹਾਲੇ ਵੀ ਮੰਨ ਜਾ, ਤੇਰਾ ਇਲਾਜ ਕੀਤਾ ਜਾ ਸਕਦਾ ਹੈ। ਤੇ ਮਤੀ ਦਾਸ ਕਹਿੰਦਾ ਮੇਰੀ ਇੱਕ ਗੱਲ ਮੰਨੋ, ਇਹਦਾ ਟੇਢਾ ਨਾ ਹੋਵੇ ਕਿਤੇ। ਗੱਜ ਕੇ ਆਖੋ ਸਤਿਨਾਮ। ਟੇਢਾ ਨਾ ਹੋਵੇ, ਸਿੱਧਾ। ਪਿਆਰੇ ਵੇਖੋ ਕੈਸਾ ਸਬੱਬ ਬਣਿਆ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸ਼ਹੀਦੀ ਦੇ ਪੂਰਨੇ ਪਾ ਰਹੇ ਨੇ। ਤੇ ਜਿਵੇਂ ਆਪਾਂ ਵੇਖਿਆ ਸਕੂਲਾਂ ਵਿੱਚ ਜਦੋਂ ਆਪਾਂ ਪੂਰਨੇ ਪਾਉਂਦੇ ਸੀ ਮਾਸਟਰ, ਤੇ ਆਪਾਂ।
ਪ੍ਰਭ ਆਇਆ ਪਰਿਆ ਤਉ ਸਰਣਾਏ। ਨਾਨਕ ਕੀਤ ਪ੍ਰਭ ਬੇਨਤੀ, ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ। ਵਾਹਿਗੁਰੂ ਜੀ, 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 ਵਾਹਿਗੁਰੂ।
ਅਸੀਂ ਇਹ ਲਗਾਇਆ ਗਿਆ। ਇਹ ਜੰਮੂ ਅਸੀਂ ਜਿਹੜਾ ਜੰਮੂ ਵਿਕਰਮ ਚੌਂਕ ਦੇ ਵਿੱਚ ਬੁੱਤ ਲੱਗਿਆ ਹੋਇਆ, ਉਸ ਦੀਆਂ ਫੋਟੋ ਖਿੱਚ ਕੇ ਉਸੇ ਡਿਜ਼ਾਈਨ ਤੋਂ, ਉਸੇ ਤਰ੍ਹਾਂ ਤੋਂ ਇਹ ਬੁੱਤ ਅਸੀਂ ਇੱਥੇ ਬਣਵਾਇਆ। ਤੇ ਮੈਂ Lieutenant General Vikram Singh, hero of Ladakh, ਜਿਹੜਾ ਕੰਮ ਸਾਨੂੰ ਉਹਨਾਂ ਦੇ ਜੱਦੀ ਪਿੰਡ ਜਾਂ ਉਹਨਾਂ ਦੇ ਨਾਨਕਾ ਪਿੰਡ ਵਾਲਿਆਂ ਨੂੰ ਪਹਿਲਾਂ ਕਰਨਾ ਚਾਹੀਦਾ ਸੀ, ਮੈਂ ਜੰਮੂ ਵਾਲਿਆਂ ਤੇ ਆਪਣੇ ਦਿਲੋਂ ਸਤਿਕਾਰ ਕਰਦਾ ਕਿ ਉਹਨਾਂ ਨੇ ਉਹ ਕੰਮ ਬਹੁਤ ਦੇਰ ਪਹਿਲਾਂ ਕਰ ਰੱਖਿਆ ਸੀ। ਸਾਨੂੰ ਵੀ ਤਕਰੀਬਨ ਵੀਹ ਬਾਈ ਸਾਲ ਦੀ ਜੱਦੋ-ਜਹਿਦ ਬਾਅਦ ਜਦੋਂ ਸਾਨੂੰ ਇਹ ਮੌਕਾ ਮਿਲਿਆ। ਅਸੀਂ ਜੰਮੂ ਬਹੁਤ ਦੇਰ ਪਹਿਲਾਂ ਗਏ ਤੇ ਇਹ ਤਾਂ ਚਲੋ ਸੁਸਾਇਟੀ ਵਾਲੇ ਆ, ਸੁਸਾਇਟੀ ਵਾਲੇ ਤਾਂ ਲੈਫਟੀਨੈਂਟ ਜਨਰਲ ਬਿਕਰਮ ਸਿੰਘ ਦਾ ਸਤਿਕਾਰ ਕਰਨਗੇ ਹੀ ਕਰਨਗੇ। ਉਦੋਂ ਸਾਡਾ ਇਹਨਾਂ ਦੇ ਨਾਲ ਮੇਲ ਨਹੀਂ ਸੀ ਹੋਇਆ। ਅਸੀਂ ਉੱਥੇ ਬਿਕਰਮ ਚੌਂਕ ਦੇ ਵਿੱਚ ਜਾ ਕੇ ਨਾ, ਇੱਕ ਉੱਥੇ ਸਾਈਡ ਤੇ ਇੱਕ ਚਾਹ ਦੀ ਦੁਕਾਨ ਸੀ, ਜਿੱਦਾਂ ਛੋਟਾ ਖੋਖਾ ਹੁੰਦਾ ਨਾ, ਛੋਟੀ ਜਿਹੀ ਚਾਹ ਦੀ ਦੁਕਾਨ। ਜਦੋਂ ਅਸੀਂ ਚਾਹ ਦੀ ਦੁਕਾਨ ਤੋਂ ਚਾਹ ਪੀਤੀ, ਨਾਲ ਉੱਥੇ ਬਰਫੀ ਖਾਧੀ, ਤਾਂ ਉਹਦੀ ਦੁਕਾਨ ਦੇ ਵਿੱਚ ਲੈਫਟੀਨੈਂਟ ਜਨਰਲ ਬਿਕਰਮ ਸਿੰਘ ਦੀ ਫੋਟੋ ਲੱਗੀ ਹੋਈ ਸੀ। ਜਦੋਂ ਅਸੀਂ ਫੋਟੋ ਦੇਖੀ ਤਾਂ ਉਹਨੂੰ ਪੁੱਛਿਆ, ਫਿਰ ਅਸੀਂ ਜਦੋਂ ਉਹਨਾਂ ਨੂੰ ਦੱਸਿਆ ਵੀ ਅਸੀਂ ਉਹਨਾਂ ਦੇ ਜੱਦੀ ਪਿੰਡ ਤੋਂ ਆਏ ਆ, ਤਾਂ ਉਹਨਾਂ ਨੇ ਸਾਡੇ ਤੋਂ ਚਾਹ ਦੇ ਪੈਸੇ ਵੀ ਨਹੀਂ ਲਏ। ਉੱਥੇ ਦੇ ਲੋਕ ਤਾਂ ਤਕਰੀਬਨ ਇਹਨਾਂ ਨੂੰ ਪੂਜਦੇ ਐ। ਮੈਂ ਜੰਮੂ ਵਾਲੇ ਦਾ ਫਿਰ ਤੋਂ ਪਹਿ ਤਹਿ ਦਿਲ ਤੋਂ ਫਿਰ ਧੰਨਵਾਦ ਕਰਦਾ ਕਿ ਜਿਹੜੇ ਇੱਥੇ ਪਹੁੰਚੇ, ਸਾਡੇ ਨਿੱਕੇ ਜਿਹੇ ਸੱਦੇ ਤੇ ਇੱਥੇ ਪਹੁੰਚੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਸੀਂ ਵੀ ਇਹਨਾਂ ਕੋਲ ਬਹੁਤ ਵਾਰ ਜਾਂਦੇ ਆ, ਬਹੁਤ ਸਾਰਾ ਮਾਣ ਸਤਿਕਾਰ ਵੀ ਦਿੰਦੇ ਆ ਔਰ ਸਾਡੇ ਦੋਨੇ ਸੁਸਾਇਟੀਆਂ ਰਲ ਕੇ ਬਿਕਰਮ ਸਿੰਘ ਜੀ ਦੇ ਹੋਰ ਵੀ ਜੋ ਸੁਪਨੇ ਆ, ਜੋ ਉਹਨਾਂ ਦੇ ਅਧੂਰੇ ਕਾਰਜ ਹੈ। ਬਾਕੀ ਇਹਨਾਂ ਨੇ ਜਿੱਦਾਂ ਗੱਲ ਕਹੀ ਨਾ, ਆਮ ਜਿਹੜੇ ਮਿਲਟਰੀ ਦੇ ਅਫਸਰ ਹੁੰਦੇ ਨਾ, ਉਹਨਾਂ ਦਾ ਮਿਲਟਰੀ ਦੇ ਨਾਲ ਹੀ ਹੁੰਦਾ ਹੈ, ਪਬਲਿਕ ਡੀਲਿੰਗ ਉਹਨਾਂ ਦੀ ਬਹੁਤ ਘੱਟ ਹੁੰਦੀ, ਪਬਲਿਕ ਦੇ ਨਾਲ ਤਾਲਮੇਲ ਬਹੁਤ ਘੱਟ ਹੁੰਦਾ। ਲੈਫਟੀਨੈਂਟ ਜਨਰਲ ਬਿਕਰਮ ਸਿੰਘ ਦੀ ਇੱਕ ਖਾਸੀਅਤ ਰਹੀ ਹੈ ਕਿ ਉਹਨਾਂ ਨੇ ਪਬਲਿਕ ਰਿਲੇਸ਼ਨ ਬਣਾ ਕੇ ਰੱਖੇ। ਇਹੀ ਕਾਰਨ ਹੈ ਕਿ ਜਦੋਂ ਉਹਨਾਂ ਦੇ ਸੰਸਕਾਰ ਲਈ ਦੇਹ ਉਹਨਾਂ ਦੇ ਜੱਦੀ ਪਿੰਡ ਆਣੀ ਸੀ, ਤਾਂ ਜੰਮੂ ਵਾਲਿਆਂ ਨੇ ਸਪੈਸ਼ਲ ਰੋਕ ਲਈ ਵੀ ਅਸੀਂ ਨਹੀਂ, ਅਸੀਂ ਤਾਂ ਸੰਸਕਾਰ ਇੱਥੇ ਹੀ ਕਰਾਂਗੇ। ਤਾਂ ਉਹਨਾਂ ਨੇ ਉੱਥੇ ਉਹਨਾਂ ਦਾ ਸੰਸਕਾਰ ਹੈ ਜਿਹੜਾ ਉਹ ਜੰਮੂ ਦੇ ਵਿੱਚ ਕੀਤਾ, ਜਿੱਥੋਂ ਬਿਕਰਮਾ ਚੌਂਕ ਹੈ। ਮੈਂ ਇਸ ਗੱਲ ਦੇ ਵੀ ਉਹਨਾਂ ਨੂੰ ਉਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਦਾ, ਸਲੂਟ ਕਰਦਾ, ਜਿਹੜਾ ਲੈਫਟੀਨੈਂਟ ਜਨਰਲ ਬਿਕਰਮ ਸਿੰਘ ਦਾ ਇੰਨਾ ਸਤਿਕਾਰ ਮਾਣ ਦੇ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਇਹ ਮੌਕਾ ਮਿਲਿਆ ਹੈ ਜੋ ਕਿ ਕਾਹਮਾ ਪਿੰਡ ਦੇ ਬਿਕਰਮ ਸਿੰਘ ਚੈਰੀਟੇਬਲ ਕਮੇਟੀ ਨੇ ਸਾਨੂੰ ਜੰਮੂ ਚ ਸੱਦਾ ਦਿੱਤਾ ਹੈ ਕਿ ਉਹ ਬਿਕਰਮ ਸਿੰਘ ਦੀ ਯਾਦ ਦੇ ਵਿੱਚ ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਹਨ। ਸੋ ਅਸੀਂ ਆਪਣੇ ਵੱਡੇ ਵੀਰ ਜੀ ਕਰ ਇਹਨਾਂ ਨਾਲ ਅਸੀਂ ਅਸੀਂ ਇੱਥੇ ਆਏ ਸੀ, ਚਰਨਜੀਤ ਸਿੰਘ ਜੀ ਔਰ ਸਾਥੀ ਸਾਰੇ। ਔਰ ਇੱਥੇ ਅਸੀਂ ਆ ਕੇ ਦੇਖਿਆ ਹੈ ਕਿ ਜੋ ਸਾਡੀ ਸੋਚ ਸੀ, ਉਸ ਤੋਂ ਵੀ ਵੱਧ ਕੇ ਜੋ ਇੱਥੇ ਸੇਵਾ ਚੱਲ ਰਹੀ ਹੈ। ਔਰ ਖਾਸ ਕਰਕੇ ਮੈਂ ਦੇਖਿਆ ਕਿ ਸਾਡੇ ਜੋ ਪ੍ਰਧਾਨ ਹਨ ਇਸ ਕਮੇਟੀ ਦੇ, ਜਸਵਿੰਦਰ ਸਿੰਘ ਜੀ, ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁ- ਸ਼ੁਕਰਗੁਜ਼ਾਰ ਹਾਂ। ਸਿੱਖ ਪੰਥ ਤੇ ਹੈ ਹੀ ਕੁਰਬਾਨੀਆਂ ਦਾ ਨਾਂ ਹੈ, ਲੇਕਿਨ ਇਹਨਾਂ ਨੇ ਵੀ ਜੋ ਕੁਰਬਾਨੀ ਕੀਤੀ ਹੈ, ਬਹੁਤ ਵੱਡੀ ਕੁਰਬਾਨੀ ਹੈ ਕਿ ਇੱਕ ਆਪਣੀ ਪੂਰੀ ਰਿਟਾਇਰਮੈਂਟ ਦਾ ਜੋ ਪੈਸਾ ਹੈ, ਪੂੰਜੀ ਲਗਾਣੀ। ਨਹੀਂ ਤਾਂ ਆਮ ਬੰਦਾ ਤੇ ਸਕੀਮ ਲਗਾਉਂਦਾ ਰਹਿੰਦਾ ਹੈ ਕਿ ਯਾਰ, ਅੱਜ ਮੇਰਾ ਤਿੰਨ ਲੱਖ ਹੈ ਤੇ ਮੈਂ ਚਾਰ ਕਰਨਾ, ਚਾਰ ਹੈ ਤੇ ਛੇ ਕਰਨਾ ਹੈ, ਮੇਰੇ ਬੁਢਾਪੇ 'ਚ ਕੀ ਬਣੇਗਾ? ਲੇਕਿਨ ਇਹਨਾਂ ਦੀ ਗੁਰੂ ਪ੍ਰਤੀ ਸੱਚੀ ਸ਼ਰਧਾ ਦੇਖਦੇ ਹੋਏ ਮੈਂ ਇਹਨਾਂ ਨੂੰ ਵੀ ਨਤਮਸਤਕ ਹਾਂ ਕਿ ਇਹਨਾਂ ਨੇ ਸਾਰਾ ਦਾ ਸਾਰਾ ਜੋ ਆਪਣਾ ਰਿਟਾਇਰਮੈਂਟ ਦਾ ਪੈਸਾ ਮਿਲਿਆ, ਉਹ ਇਸ ਕਮੇਟੀ ਦੀ ਡਿਵੈਲਪਮੈਂਟ 'ਚ ਲਗਾਇਆ। ਔਰ ਸਾਨੂੰ ਵੀ ਕਾਫੀ ਪ੍ਰੇਰਨਾ ਮਿਲੀ ਹੈ ਕਿ ਅਸੀਂ ਵੀ ਉੱਥੇ ਜਾ ਕੇ ਵੱਧ ਤੋਂ ਵੱਧ ਕੰਮ ਕਰੀਏ। ਜਦ ਤੱਕ ਵਿਕਰਮ ਸਿੰਘ ਜੀ ਦਾ ਸਵਾਲ ਹੈ, ਇਹਨਾਂ ਨੇ ਨਾ ਕਿ ਕੌਮ ਦਾ, ਸਾਡੀ ਸਾਰੀ ਸਿੱਖ ਪੰਥ ਦਾ, ਪੂਰੇ ਦੇਸ਼ ਦਾ ਨਾਂ ਰੋਸ਼ਨ ਕੀਤਾ। ਔਰ ਇਹਨਾਂ ਨੇ ਐਸੇ ਟਾਈਮ ਦੇ ਵਿੱਚ, ਬੜੀ ਛੋਟੀ ਉਮਰ ਦੇ ਵਿੱਚ ਇੱਕ ਲੈਫਟੀਨੈਂਟ ਦਾ ਪਦ ਪਾਇਆ ਬ੍ਰਿਟਿਸ਼ ਸਰਕਾਰ ਦੇ ਵਿੱਚ ਔਰ ਆਪਣੀ ਜਿਹੜੀ ਸਰਵਿਸਾਂ ਸਾਊਥ ਅਫਰੀਕਾ, ਈਰਾਨ, ਇਰਾਕ ਔਰ ਆਫਟਰ ਇੰਡੀਪੈਂਡੈਂਸ ਪੁੰਛ, ਲਦਾਖ ਦੇ ਵਿੱਚ ਦਿੱਤੀਆਂ। ਔਰ ਇਹਨਾਂ ਦਾ ਜੋ ਲਾਸਟ ਜੋ ਸ਼ਹੀਦੀ ਪ੍ਰਾਪਤ ਕੀਤੀ, ਇਹ ਇਹਨਾਂ ਦੇ ਨਾਲ ਛੇ ਜਨਰਲ ਹੋਰ ਸੀ, ਲੇਕਿਨ ਆਪਣੀ ਡਿਊਟੀ ਨਿਭਾਉਂਦੇ ਹੋਏ ਇਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਸਾਨੂੰ ਇਹਨਾਂ ਤੇ ਬਹੁਤ ਫਖਰ ਹੈ, ਇਸ ਪੂਰੇ ਪਿੰਡ ਤੇ ਫਖਰ ਹੈ। ਔਰ ਮੈਂ ਉਮੀਦ ਕਰਾਂਗਾ ਕਿ ਇਹ ਸਾਰੀ ਹੀ ਕਮੇਟੀ, ਅਸੀਂ ਇਹਨਾਂ ਦਾ ਸਹਿਯੋਗ ਕਰਾਂਗੇ, ਸਾਡਾ ਸਹਿਯੋਗ ਕਰਨਗੇ ਔਰ ਅੱਗੇ ਤੋਂ ਲੈ ਕੇ ਹੋਰ ਵੀ ਵੱਧ ਚੜ੍ਹ ਕੇ ਪ੍ਰੋਗਰਾਮ ਕੀਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਫੋਟੋ ਵੀ ਚੱਕ ਲਿਆ।
ਮੈਂ ਜੀ ਜੰਮੂ ਤੋਂ ਕੰਚਨ ਸਿੰਘ ਰੈਨਾ, ਜੰਮੂ ਤੋਂ ਆਏ ਹਾਂ ਅਸੀਂ। ਅਸੀਂ ਇਸ ਮਹਾਨ ਜਰਨੈਲ ਦੀ ਜੋ ਜਨਮ ਜਗ੍ਹਾ ਹੈ, ਜਨਮ ਦੀ ਜਗ੍ਹਾ, ਉਹਦੇ ਦਰਸ਼ਨ ਕਰਨ ਆਏ ਸੀ। ਇੱਥੇ ਦੀ ਜੋ ਵਿਕਰਮ ਸਿੰਘ ਯਾਦਗਾਰ ਕਮੇਟੀ ਹੈ, ਉਹਨਾਂ ਨੇ ਸਾਨੂੰ ਸੱਦਾ ਪੱਤਰ ਦਿੱਤਾ। ਅਸੀਂ ਉਹਨਾਂ ਦੇ ਬੜੇ ਅਹਿਸਾਨਮੰਦ ਹਾਂ ਕਿ ਸਾਨੂੰ ਇੱਕ ਇਸ ਪਵਿੱਤਰ ਧਰਤੀ ਤੇ, ਇਸ ਜਿਸ ਪਵਿੱਤਰ ਧਰਤੀ ਤੇ ਇੱਕ ਛੋਟਾ ਬੱਚਾ ਜੰਮਿਆ, ਪਲਿਆ, ਖੇਲਿਆ ਔਰ ਅੰਤ ਵਿੱਚ ਦੇਸ਼ ਦਾ ਇੱਕ ਬਹੁਤ ਬੜਾ ਮਹਾਨ ਯੋਧਾ, ਮਹਾਨ ਜਰਨੈਲ ਬਣਿਆ ਔਰ ਉਸ ਦੀ ਇਹ ਜਨਮ ਤੇ ਧਰਤੀ ਹੈ। ਇਹਨੂੰ ਦੇਖ ਕੇ ਅਸੀਂ ਆਪ ਬੜੇ ਫਖਰ ਮਹਿਸੂਸ ਕਰਦੇ ਹਾਂ, ਬੜਾ ਘਮੰਡ ਮਹਿਸੂਸ ਕਰਦੇ ਹਾਂ, ਬੜਾ ਪ੍ਰਾਊਡ ਮਹਿਸੂਸ ਕਰਦੇ ਹਾਂ ਕਿ ਸਾਨੂੰ ਬਹੁਤ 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 ਖੁਸ਼ੀ ਹੋਈ ਹੈ। ਜਨਰਲ ਬਿਕਰਮ ਸਿੰਘ ਜੀ ਇੱਕ ਮਹਾਨ ਯੋਧਾ ਸਨ। ਉਹਨਾਂ ਨੇ ਬਾਹਠ ਦੀ ਲੜਾਈ ਵਿੱਚ ਲਦਾਖ ਵਿੱਚ ਚਾਈਨੀਜ਼ ਨੂੰ, ਕੀ ਕਹਿੰਦੇ ਨੇ ਉਹਨੂੰ, ਕਿ ਲੋਹੇ ਦੇ ਚਨੇ ਚਬਵਾਏ ਸੀਗੇ। ਉਹਨਾਂ ਦੀ ਹਾਲਤ ਇਤਨੀ ਖਰਾਬ ਸੀ ਕਿ ਉਹਨਾਂ ਨੂੰ ਉਹਨਾਂ ਨੇ ਲਦਾਖ ਤੋਂ ਅੱਗੇ ਨਹੀਂ ਆਉਣ ਦਿੱਤਾ, ਵਰਨਾ ਹਾਲਾਤ ਬੜੇ ਕੁਝ ਉਸ ਵਕਤ ਹਿੰਦੁਸਤਾਨੀ ਫੌਜ ਦੇ ਇਤਨੇ ਅੱਛੇ ਨਹੀਂ ਸੀ। ਲੇਕਿਨ ਫਿਰ ਵੀ ਜਨਰਲ ਸਾਹਿਬ ਦੀ ਜੋ ਲੀਡਰਸ਼ਿਪ ਔਰ ਉਹਨਾਂ ਦਾ ਜੋ ਉਤਸ਼ਾਹ, ਜੋ ਪ੍ਰੋਤਸਾਹਨ ਉਹ ਫੌਜੀਆਂ ਨੂੰ ਦਿੰਦੇ ਰਹੇ, ਉਹਦੇ ਨਾਲ ਸਾਡਾ ਲਦਾਖ ਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ। ਔਰ ਜਨਰਲ ਸਾਹਿਬ ਖਾਲੀ ਇੱਕ ਫੌਜੀ ਅਫਸਰ ਹੀ ਨਹੀਂ ਸਨ, ਇੱਕ ਬੜਾ ਰਹਿਮਦਿਲ ਔਰ ਬੜਾ ਮਾਸਿਜ਼ ਵਾਲਾ ਆਦਮੀ ਸਨ। ਸਿਵਲੀਅਨ ਲੋਕ ਵੀ ਉਹਨਾਂ ਨੂੰ ਬਹੁਤ ਚਾਹੁੰਦੇ ਸਨ, ਜਿਹਦਾ ਕਿ ਜੋ ਮਿਸਾਲ ਹੈ ਉਹ ਮਿਲਦੀ ਹੈ ਉਹਨਾਂ ਦੀ ਅੰਤੇਸ਼ਟੀ ਤੇ। ਇੱਕ ਹਾਦਸੇ ਦੇ ਕਾਰਨ ਉਹਨਾਂ ਦੇ ਜੋ ਜ਼ਿੰਦਗੀ ਦੀ ਯਾਤਰਾ ਹੈ ਪੂਰੀ ਹੋ ਗਈ ਔਰ ਬੜਾ ਅਫਸੋਸਨਾਕ ਯਾਤਰਾ ਸੀ। ਉਹਨਾਂ ਦਾ ਜੋ ਅੰਤੇਸ਼ਟੀ ਦੇ ਸੀ, ਉਹ ਇੱਕ ਸੀਨ ਦੇਖਣ ਵਾਲਾ ਸੀ। ਕਮ ਸੇ ਕਮ ਦੋ ਤਿੰਨ ਲੱਖ ਆਦਮੀ ਉਸ ਵਕਤ, ਚਾਰੋਂ ਤਰਫ ਕੋਈ ਕੋਨਾ, ਕੋਈ ਜਗ੍ਹਾ ਖਾਲੀ ਨਹੀਂ ਸੀ ਜਿਹੜੀ ਕਿ ਉੱਥੇ ਨਾ ਹੋਏ। ਹਰ ਦੀ ਅੱਖ ਨਮ ਸੀ, ਹਰ ਇੱਕ ਅੱਥਰੂ ਵਹਾ ਰਿਹਾ ਸੀ। ਮੈਂ ਖਾਸ ਕਰਕੇ ਮੇਰਾ ਇੱਕ ਜ਼ਿੰਦਗੀ ਦਾ ਬੜਾ ਇੱਕ ਚੈਰਿਸ਼ ਕਰਨ ਵਾਲਾ ਉਹ ਮੌਕਾ ਸੀਗਾ ਕਿ ਮੈਂ ਉਸ ਮਹਾਨ ਜਰਨੈਲ ਦੀ ਚਿਤਾ ਨੂੰ ਲੱਕੜੀ ਦਿੱਤੀ ਸੀ। ਇਹ ਮੇਰੇ ਵਾਸਤੇ ਬੜਾ ਇੱਕ, ਮੈਂ ਤੇ ਕਹਿੰਦਾ, ਬੜਾ ਅੱਛਾ ਇੱਕ ਮੌਕਾ ਸੀ ਮੇਰੇ ਕਿ ਮੈਂ ਇੱਕ ਸ਼ਹੀਦ ਨੂੰ ਸੱਚੀ ਸ਼ਰਧਾਂਜਲੀ ਦੇ ਸਕਿਆ। ਮੈਂ ਫਿਰ ਇਸ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਇੱਥੇ ਮੌਕਾ ਦਿੱਤਾ ਹੈ ਅੱਜ ਸੰਗਤਾਂ ਦੇ ਦਰਸ਼ਨ ਕਰਨ ਦਾ। ਜੋ ਇਹ ਸੇਵਾ ਕਰਨ ਨਿਭਾ ਰਹੇ ਨੇ, ਉਹ ਬਹੁਤ ਹੀ ਸ਼ਲਾਘਾਯੋਗ ਸੇਵਾ ਹੈ। ਔਰ ਜੇ ਜਿਸ ਕਿਸਮ ਦਾ ਵੀ ਇਹ ਜਾਂ ਸਾਡੇ ਸਾਡੇ ਤੋਂ ਕੋਈ ਸਹਿਯੋਗ ਚਾਹੁੰਦੇ ਨੇ, ਅਸੀਂ ਖਿੜੇ ਮੱਥੇ ਇਹਨਾਂ ਵਾਸਤੇ ਸੇਵਾ, ਸਹਿਯੋਗ ਕਰਨ ਵਾਸਤੇ, ਸੇਵਾ ਕਰਨ ਵਾਸਤੇ ਹਾਜ਼ਰ ਹਾਂ। Thank you very much.
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਜੈਕਾਰੇ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।